ਅੱਜ ਦੁਬਾਰੇ ਹੋ ਗਿਆ ਇਟਲੀ ਦਾ ਮੌਸਮ ਖਰਾਬ।
ਨਹੀਂ ਆ ਕਰਿਓ ਲਾਈਕ ਵਾਲੀ ਵੀਡੀਓ।
ਕਿਹੜਾ ਫੁੱਟਬਾਲਰ?
ਰੋਨਾਲਡੋ।
ਠੀਕ।
ਫੇਰ ਦੋ।
ਤੇਰਾ ਤਾਂ ਇੱਥੇ ਹੀ ਐਡਵੈਂਚਰ ਹੋ ਗਿਆ ਅੱਜ। ਛੋਟੀਆਂ।
ਨੱਕ ਕਿੱਥੇ ਹੈ? ਨੱਕ ਲੱਭਣੀ ਪਈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗਾਇਸ, ਅੱਜ ਦੇਖੋ ਫਿਰ ਤੇ ਤਾਜ਼ੀ ਤਾਜ਼ੀ ਬਰਫ਼ ਪੈ ਗਈ, ਕਿੰਨਾ ਸੋਹਣਾ ਲੱਗਦਾ ਦੇਖੋ।
ਅੱਜ ਦੁਬਾਰੇ ਹੋ ਗਿਆ ਇਟਲੀ ਦਾ ਮੌਸਮ ਖਰਾਬ।
ਤਾਜ਼ੀ ਤਾਜ਼ੀ।
ਅੱਜ ਪੈ ਗਈ ਬਰਫ਼ ਦੁਬਾਰਾ, ਹਲੇ ਸਟਾਰਟ ਹੋਈ ਆ ਪੈਣੀ। ਪਿਛਲੇ ਬਲੌਗਾਂ 'ਚ ਜਿਵੇਂ ਤੁਸੀਂ ਦੇਖਿਆ, ਉਹ ਬਲੌਗਾਂ 'ਚ ਤਾਂ ਵੈਸੇ ਜ਼ਿਆਦਾ ਬਰਫ਼ ਪਈ ਹੋਈ ਆ, ਅੱਜ ਥੋੜੀ ਦੱਸੀ ਹੋਈ ਆ, ਵਿੱਚ ਬਾਰਿਸ਼ ਵੀ ਦੱਸੀ ਹੋਈ। ਦੇਖਦੇ ਆ ਕਿੰਨੀ ਕੁ ਪੈਂਦੀ ਆ। ਗੁਰਸਾਹਿਬ ਕਹਿੰਦਾ ਮੰਮਾ ਬਾਹਰ ਜਾਂਦੇ ਆ, ਨਾਲੇ ਇੰਜੋਏ ਕਰਦੇ ਆ ਬਰਫ਼ ਨਾਲ। ਅੱਜ ਕੀ ਬਣਾਉਣਾ? ਪਹਿਲਾਂ ਤਾਂ ਬਲੌਗਾਂ 'ਚ ਤਾਂ ਸਨੋਮੈਨ ਬਣਾ ਲਿਆ ਮਾਮੇ ਨਾਲ ਮਿਲ ਕੇ।
ਸੋਚ ਰਿਹਾ ਅੱਜ ਮੈਂ ਸਨੋਮੈਨ ਨਹੀਂ, ਅੱਜ ਮੈਂ ਜਾਊਂਗਾ, ਅੱਜ ਮੈਂ ਬਣਾਉਂਗਾ ਬਰਫ਼ ਦੀ ਅਲੱਗ-ਅਲੱਗ ਚੀਜ਼ਾਂ, ਟਰਾਈ ਕਰਦੇ ਆ, ਕੁਝ ਬਣ ਜਾਵੇ।
ਨਵਾਂ ਕੁਝ ਵੱਖਰਾ ਟਰਾਈ ਕਰੂੰਗਾ ਹੈ, ਬਰਫ਼ ਦਾ ਕੁਝ ਬਣਾਉਂਗਾ।
ਗੱਡੀ ਗੁੱਡੀ ਐ ਕੁਛ।
ਠੀਕ ਆ, ਠੀਕ।
ਕਈ ਐ ਰੋਲਿੰਗ ਕਰਕੇ ਨਾ ਬਰਫ਼ ਦਾ ਇਹ ਘੜੀਸ ਘੜੀਸ ਕੇ ਬਰਫ਼ ਉਹਨਾਂ ਗੋਲਾ ਬਣਾ ਦਿੰਦੇ, ਉਹ ਵੀ ਟਰਾਈ ਕਰੂੰਗਾ, ਬਣਦਾ ਹੁੰਦਾ ਕਿ ਨਹੀਂ ਬਣਦਾ।
ਠੀਕ ਆ, ਠੀਕ ਆ। ਗੁਰਸਾਹਿਬ ਨੂੰ ਅੱਜ ਛੁੱਟੀ ਸੀਗੀ, ਇਹ ਕਰਨ ਲੱਗਿਆ ਵਾ ਅੱਜ ਬਰਫ਼ 'ਚ ਪੂਰਾ ਇੰਜੋਏ। ਛੁੱਟੀ ਦਾ ਲੈ ਰਿਹਾ ਪੂਰਾ ਲੁਤਫ਼। ਮੌਸਮ ਇੱਥੇ 3-4 ਦਿਨ ਪਹਿਲਾਂ ਧੁੱਪਾਂ ਨਿਕਲਦੀ ਰਹੀ ਹੈ, ਦੁਬਾਰਾ ਫੇਰ ਖਰਾਬ ਹੋ ਗਿਆ। ਗੁਰਸਾਹਿਬ ਦੀ ਚੱਲ ਰਹੀ ਮਸਤੀ ਪੂਰੀ।
ਕਲਾਕਾਰੀ ਕਰ ਰਹੀ ਹਾਂ ਪੂਰੀ ਮੈਂ।
ਅੱਛਾ, ਕੀ ਲਿਖਣ ਲੱਗਿਆ ਮੈਂ?
ਮੈਂ ਆਪਣਾ ਫੇਵਰੇਟ ਫੁੱਟਬਾਲਰ ਲਿਖਦਾ।
ਅੱਛਾ, ਫੁੱਟਬਾਲਰ ਰੋਨਾਲਡੋ, ਰੋਨਾਲਡੋ ਦਾ ਨੇਮ ਲਿਖਣ ਲੱਗਿਆ ਮੈਂ। ਕਿਹੜਾ ਫੁੱਟਬਾਲਰ?
ਰੋਨਾਲਡੋ।
ਠੀਕ ਆ। ਦੇਖੋ ਕਿੰਨਾ ਚਿੱਟਾ ਚਿੱਟਾ ਹੋਇਆ ਹੈ। ਇੱਧਰ ਵੀ ਪਹਾੜੀਆਂ ਵੀ ਨਹੀਂ ਦਿਖ ਰਹੀਆਂ ਹੈਗੀਆਂ ਧੁੰਦ ਕਰਕੇ।
Oh my God! Wow! ਤੁਹਾਡੇ ਵਾਸਤੇ ਹਾਰਟ ਬਣਾ ਪਾਉਂਗਾ।
ਸਾਡੇ ਲਾਈਕ ਕਰਿਓ।
ਚੈਨਲ ਨੂੰ ਨਾ, ਲਾਈਕ ਨਹੀਂ, ਆ ਕਰਿਓ ਲਾਈਕ।
ਲਾਈਕ ਕਰਿਓ, ਸਬਸਕ੍ਰਾਈਬ ਵੀ ਕਰਿਓ ਜੇ ਤੁਹਾਨੂੰ ਗੁਰਸਾਹਿਬ ਦੀ ਜਿਹੜੀ ਵੀਡੀਓ ਵਧੀਆ ਲੱਗੀ। ਠੀਕ ਆ ਗੁਰਸਾਹਿਬ? ਪਿਛਲੀ ਵਾਰ ਤਾਂ ਬਲੌਗਾਂ 'ਚ ਤੁਸੀਂ ਦੇਖਿਆ ਹੀ ਹੈ, ਬਹੁਤ ਜ਼ਿਆਦਾ ਬਰਫ਼ ਪਈ। ਹੁਣ ਥੋੜਾ ਜਿਹਾ ਮੌਸਮ ਸਹੀ, ਗੁਰਸਾਹਿਬ ਨਹੀਂ, ਥੋੜਾ ਜਿਹਾ ਮੌਸਮ ਹੁਣ ਠੀਕ ਹੋਇਆ ਸੀਗਾ, ਦੁਬਾਰੇ ਫੇਰ ਬਰਫ਼ ਪੈ ਗਈ। ਬਣਾ ਹੁਣ ਕੁਛ, ਕਹਿੰਦਾ ਸੀ ਕਿ ਮੰਮਾ ਕੁਛ ਬਣਾਉਣਾ ਮੈਂ।
ਪਾਰਕ ਜਾ ਕੇ ਬਣਾਉਣਾ।
ਅੱਛਾ, ਪਾਰਕ ਜਾ ਕੇ ਬਣਾਉਣਾ।
ਚੱਲੇ ਆ ਪਾਰਕ ਗਾਇਸ।
ਗੁਰਸਾਹਿਬ ਕਹਿੰਦਾ ਮੈਂ ਪਾਰਕ ਵੀ ਜਾ ਕੇ ਆਉਣਾ।
ਦੇਖੋ, ਇੱਥੇ ਬਰਫ਼ ਕਰਦੀ ਹਾਂ ਮੈਂ, ਸਵੈਟਰ ਬਣ ਗਿਆ ਫਿਰ।
ਗਾਇਸ, ਆ ਦੇਖੋ ਮੇਰਾ ਫੇਵਰਟ ਦਰਖਤ ਹੈ।
ਪਰ ਹਲੇ ਇੰਨੀ ਨਹੀਂ ਪਈ ਹੈਗੀ ਇਹਦੇ ਉੱਤੇ ਬਰਫ਼।
ਮੈਂ ਹਮੇਸ਼ਾ ਜਦ ਬਰਫ਼ ਪੈਂਦੀ ਹੈ, ਇਹਨੂੰ ਹਿਲਾਉਂਦਾ ਹੀ ਹਾਂ, ਅੱਜ ਵੀ ਹਿਲਾਉਂਗਾ, ਪਤਾ ਨਹੀਂ ਕਿੱਥੇ।
ਹਿਲਾ ਲਾ।
ਬਰਫ਼ ਨਹੀਂ ਪਈ ਕਿ ਇੱਥੇ ਦਾ ਮਜ਼ਾ। ਬਰਫ਼ ਹਰੇ ਪਾਣੀ ਨਹੀਂ
ਇੱਧਰੋਂ ਹਿਲਾ ਉਹਦੇ ਪੱਤੇ ਕੋਲ।
ਇੱਧਰ।
ਹੱਥ ਮਾਰ। ਸੀਗੇ ਜਿਵੇਂ ਤੁਸੀਂ ਪਿਛਲੇ ਵਲੌਗ 'ਚ ਦੇਖਿਆ ਗੁਰਸਾਹਿਬ ਦਾ, ਉਹ ਵਲੌਗ ਤੁਸੀਂ ਸਾਰਿਆਂ ਨੇ ਬਹੁਤ ਲਾਈਕ ਕਰਿਆ।
ਬਰਫ਼ ਗੇਰ ਦੋ, ਬਰਫ਼ ਗੇਰ ਦੋ, ਬਰਫ਼। ਆਏ ਹਾਏ, ਅੱਖ 'ਚ ਹੀ ਪੈ ਗਈ।
ਗੁਰਸਾਹਿਬ ਮੇਰੇ ਤੇ ਵੀ ਗੇਰਤੀ। ਗੁਰਸਾਹਿਬ ਕਹਿੰਦਾ, "ਮੰਮਾ, ਅੱਜ ਵੀ ਪਾ ਲਓ।" ਦੇਖ ਲਓ, ਅਸੀਂ ਇੰਨੇ ਠੰਡ 'ਚ ਨਿਕਲੇ ਆ, ਤਾਜੀ ਤਾਜੀ ਬਰਫ਼ ਪੈ ਰਹੀ ਆ। ਫਿਰ ਅੱਖ 'ਚ ਪੈ ਗਈ।
ਅੱਖ 'ਚ ਬਰਫ਼ ਪੈ ਗਈ। ਗਾਇਸ, ਤੁਸੀਂ ਹੁਣ ਦੇਖ ਸਕਦੇ ਆ ਅਸੀਂ ਬਰਫ਼ 'ਚ ਆਏ ਆ ਬਾਹਰ ਕਿੰਨੀ ਬਰਫ਼ 'ਚ ਬਲੌਗ ਬਣਾਉਣ ਵਾਸਤੇ। ਨਾਲੇ ਫਿਰ ਬਲੌਗ ਬਣਾਇਆ ਤਾਂ ਫਿਰ ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਹੀ ਚਾਹੀਦਾ।
ਗੁਰਸਾਹਿਬ ਕਹਿੰਦਾ ਅੱਜ ਸਾਰਿਆਂ ਨੂੰ ਤਾਜੀ ਤਾਜੀ ਬਰਫ਼ ਪੈਂਦੀ ਦਿਖਾਉਣੀ ਆ। ਸ਼ੁਰੂਆਤ ਹੋਈ ਆ, ਕਹਿੰਦਾ ਸਿਰ ਸਾਰੇ ਜਣਿਆਂ ਨੂੰ ਲਾਈਕ ਵੀ ਕਰਿਓ ਗੁਰਸਾਹਿਬ ਦਾ ਵਲੌਗ, ਔਰ ਪਹਿਲਾਂ ਵਾਂਗੂ ਜਿਵੇਂ ਤੁਸੀਂ ਸਾਰਿਆਂ ਨੇ ਸਬਸਕ੍ਰਾਈਬ ਵੀ ਕਰਿਆ, ਵੱਧੋ ਵੱਧ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ, ਹਨਾ?
ਸਹੀ ਗੱਲ ਆ।
ਠੀਕ ਆ, ਚੱਲੀਏ ਹੁਣ ਅੱਗੇ।
ਚਲੋ ਚੱਲਦੇ ਆ।
ਓਕੇ।
ਚਲੋ ਗਾਇਸ, ਹੁਣ ਮਿਲਦੇ ਆ ਤੁਹਾਨੂੰ ਪਾਰਕ 'ਚ। ਗਾਇਸ ਦੇਖੋ, ਸਕੂਲ ਕੋਲ ਵੀ ਕਿੰਨੀ ਸਾਰੀ ਬਰਫ਼ ਪੈ ਗਈ।
ਗੁਰਸਾਹਿਬ ਦਾ ਸਕੂਲ ਆ ਗਿਆ। ਇੱਥੇ ਇਹ ਪੰਜਵੀਂ ਤੱਕ ਪੜ੍ਹਦਾ ਰਿਹਾ, ਹੁਣ ਤਾਂ ਵੈਸੇ ਅਗਲੇ ਪਿੰਡ ਜਾਂਦਾ ਪੜ੍ਹਨ। ਪਾਰਕ 'ਚ ਵੀ ਬਰਫ਼ ਪਈ ਹੈ, ਧੁੰਦ ਹੋਈ ਵੀ ਅੱਜ ਵੈਸੇ ਗੁਰਸਾਹਿਬ, ਪਹਾੜ ਨਹੀਂ ਦਿਖਣੇ ਬਰਫ਼ ਵਾਲੇ। ਉੱਥੇ ਜ਼ਿਆਦਾ ਦਿਖਣੀ ਸੀ, ਸਾਹਮਣੇ ਬਰਫ਼ ਪਈ ਸੀ। ਮੈਨੂੰ ਗੁਰਸਾਹਿਬ ਲਿਆਇਆ ਇੰਨੀ ਠੰਡ 'ਚ ਬਾਹਰ ਕੱਢ ਕੇ ਬਰਫ਼ 'ਚ। ਕੋਈ ਦਿਖਦਾ ਹੁਣ? ਕੋਈ ਨਹੀਂ ਹੈਗਾ, ਸਾਰੇ ਆਪਣੇ ਘਰਾਂ 'ਚ ਅੰਦਰ ਆ।
ਮੈਂ ਬਣਾ ਰਹੇ।
ਬਣਾ ਲਾ।
ਗਿਰ ਗਿਆ। ਗਾਇਸ, ਇੱਕ ਜਾਦੂ ਕਰਾਂ। ਛਾਪਦਾ। ਇਹ ਛਾਪਿਆ ਨਹੀਂ। ਇਹ ਛਾਪੂੰਗਾ, ਇਹ ਛਾਪੂੰਗਾ। ਇਹ ਛਪ ਗਿਆ, ਦੇਖੋ, ਛਪ ਗਿਆ।
Yes.
ਚਲੋ ਚੱਲਦੇ ਪਾਰਕ ਵਿੱਚ।
ਪਾਰਕ ਤਾਂ ਭਰੀ ਪਈ ਆ। ਹਲੇ ਪੈਣੀ ਸਟਾਰਟ ਹੋਈ ਅੱਜ ਦੁਪਹਿਰ ਤੋਂ ਬਰਫ਼। ਸ਼ਾਮ ਦੇ ਸਾਡੇ ਕੋਲ 5 ਵਜੇ ਆ, ਸ਼ਾਮ ਤੱਕ ਹੋਰ ਪੈ ਜਾਣੀ ਮੈਨੂੰ ਲੱਗਦਾ। ਜਿਹੜੀ ਸਪੀਡ ਨਾਲ ਬਰਫ਼ ਪੈ ਰਹੀ ਹੈ ਇੱਧਰ, ਬੱਦਲਵਾਈ ਹੋਈ ਹੋਈ ਆ, ਧੁੰਦ ਪਈ ਹੋਈ ਆ, ਕੁਛ ਨਹੀਂ ਦਿਖ ਰਿਹਾ ਸਾਹਮਣੇ। ਨਹੀਂ ਪਹਾੜ ਹੁੰਨੇ ਆ, ਪਹਾੜੀਆਂ ਦਿਖਦੀਆਂ ਹੁੰਦੀਆਂ। ਐਤਕੀ ਤਾਂ ਸਭ ਕੁਛ ਭਰਿਆ ਪਿਆ।
ਵਿੱਚ ਬਾਰਿਸ਼ ਵੀ ਹੋ ਰਹੀ ਆ, ਹਨਾ ਗੁਰਸਾਹਿਬ? ਵਿੱਚ ਪਾਣੀ ਦੀ ਬਾਰਿਸ਼ ਵੀ ਹੋ ਰਹੀ ਆ।
ਮਜ਼ਾ ਆ ਰਿਹਾ। ਇਹ 'ਚ ਮੈਂ ਸਲਾਈਡ ਕਰੂੰਗਾ, ਮੇਰਾ ਕੀ ਹਾਲ ਹੋਊਗਾ?
ਮੈਨੂੰ ਕਿਆ ਪਤਾ, ਪਰ ਗਿੱਲੀ ਆ ਬਾਹਰ ਕਦੇ। ਗਿੱਲੇ ਹੋ ਜਾਣੇ ਕੱਪੜੇ, ਕੱਪੜੇ ਗਿੱਲੇ ਹੋ ਜਾਣੇ ਗੁਰਸਾਹਿਬ।
ਟਰਾਈ ਕਰਦੀ ਹਾਂ ਮੈਂ, ਟਰਾਈ ਕਰਦਾ ਚਲੋ।
ਨਾਲੇ ਆਰਾਮ ਨਾਲ ਪੁੱਤ, ਐ ਸਲਿੱਪ ਕਰ ਜੂੰਗਾ।
ਹਾਂ ਗਾਇਸ, ਮੈਂ ਚੱਲਿਆ ਸ਼ਿਵੋਲਾ ਕਰਨ।
ਸ਼ੀਵੋਲਾ ਨਹੀਂ ਹੋਣਾ ਦੇ ਤੂੰ, ਉੱਤੇ ਬਰਫ਼ ਗਿਰੀ ਹੋਈ ਆ। ਇੱਥੇ ਇਟਾਲੀਅਨ ਚ ਕਹਿੰਦੇ ਆ,
ਚਲੋ ਟਰਾਈ ਕਰ ਲੈਂਦੇ ਸ਼ਿਵੋਲਾ ਤਿਲਕਣੇ। ਇਹ ਤਾਂ ਕੰਨਾ ਵਧੀਆ
ਵੈਸੇ ਆਪਾਂ ਤਾਂ ਸਲਾਈਡ ਕਹਿੰਦੇ, ਇੱਥੇ ਸਲਾਈਡ ਕਰਨਾ ਚੱਲਿਆ ਗੁਰਸਾਹਿਬ। ਗੁਰਸਾਹਿਬ ਨੇ ਪੂਰੇ ਪੰਗੇ ਲੈਣੇ ਅੱਜ।
ਪੂਰਾ ਤਿਲਕਣ। ਉਈ ਉਈ ਉਈ, ਟਰਾਈ ਕਰਾਂ।
ਕਰ। ਤੇਰਾ ਤਾਂ ਇੱਥੇ ਹੀ ਐਡਵੈਂਚਰ ਹੋ ਗਿਆ ਅੱਜ। ਅੱਜ ਤੂੰ ਬਰਫ਼ 'ਚ ਐਡਵੈਂਚਰ ਕਰਨ ਆਇਆ ਪੂਰੇ।
ਫਿਰ ਤੇ ਕਰੂੰਗਾ। ਮਜ਼ਾ ਆਇਆ, ਮਜ਼ਾ ਆਇਆ।
ਪੂਰੇ ਕੱਪੜੇ ਗੰਦੇ ਕਰ ਲਏ। ਆਰਾਮ ਨਾਲ ਗਿਰ ਨਾ ਜਾਈ। ਗੁਰਸਾਹਿਬ ਕਰਨ ਆਇਆ ਐਡਵੈਂਚਰ, ਇਹਦਾ ਇੱਥੇ ਹੀ ਐਡਵੈਂਚਰ ਅੱਜ।
ਕੀ ਹੋ ਗਿਆ ਗਾਇਸ? ਦੇਖੋ, ਫੁੱਟਬਾਲ ਵਾਲਾ ਗਰਾਊਂਡ ਪੂਰਾ ਬਰਫ਼ ਵਾਲਾ ਹੋ ਗਿਆ।
ਬਰਫ਼ 'ਚ ਪੈ ਗਈ ਫੁੱਟਬਾਲ ਦੇ ਗਰਾਊਂਡ 'ਚ ਵੀ ਗੁਰਸਾਹਿਬ ਦੇ।
ਬਰਫ਼ ਦੀ ਫੁੱਟਬਾਲ ਖੇਡਣੀ ਪੈਣੀ।
ਬਰਫ਼ ਦੀ ਖੇਡਣੀ ਹੈ ਫੁੱਟਬਾਲ। ਬਰਫ਼ ਦੀ ਫੁੱਟਬਾਲ ਬਣਾ ਲਾ ਅੱਜ ਖੇਡਣ ਨੂੰ।
ਅੱਜ ਤਾਂ ਸਲਿੱਪ ਹੋਈ ਜਾਂਦਾ ਦੇਖੋ।
ਗੁਰਸਾਹਿਬ, ਨੀਚੇ ਨਾ ਗਿਰ ਜੀ ਪੁੱਤ। ਹਲੇ ਤਾਂ ਇੰਨਾ ਸਲੀਪਰੀ ਹੋਇਆ ਨਹੀਂ, ਹਲੇ ਪੈ ਰਹੀ ਹੈ ਨਾ ਤਾਂ ਜੇ।
ਮੈਂ ਚਲੇ ਜਾਂਦਾ ਥੱਲੇ। ਇੱਕ ਛੋਟਾ ਜਿਹਾ ਸਨੋਮੈਨ ਬਣਾਉਣ ਲੱਗਾ। ਚਲੋ ਮੈਂ
ਬਣਾ ਲਾ ਸਨੋਮੈਨ।
ਗਾਇਸ, ਇਹ ਦੇਖੋ,
ਬਰਫ਼ ਵੱਧ ਰਹੀ ਆ। ਗੁਰਸਾਹਿਬ ਬਣਾਉਣ ਲੱਗਿਆ ਸਨੋਮੈਨ। ਅੱਜ ਇਹਨੇ ਇੱਥੇ ਬਣਾਉਣਾ ਪਾਰਕ 'ਚ ਹੈ ਗੁਰਸਾਹਿਬ।
ਇਹ ਦੇਖੋ, ਇਹ ਨੱਕ ਦੀ
ਹੋਰ ਇਕੱਠੀ ਕਰ ਲੈ ਇੱਥੋਂ ਥੱਲੇ, ਫੇਰ ਬਣਾ।
ਕਰ ਲੈਂਦੇ।
ਅੱਜ ਗੁਰਸਾਹਿਬ ਨੇ ਬਣਾਇਆ ਛੋਟਾ ਜਿਹਾ ਸਨੋਮੈਨ। ਅੱਜ ਛੋਟਾ ਜਿਹਾ ਬਣਾਉਣਾ ਹੈ।
ਇਹਦੇ ਹੱਥ ਮੈਂ ਲਾਉਂਗਾ ਮੈਂ ਸੋਚ ਇਹ ਤਾਂ ਹੋਰ ਹੀ ਕੁਛ ਠੀਕ ਕਰਨੀ ਕੋ ਕਰ ਦੋ, ਕੋਈ ਚੀਜ਼ ਲੱਭੂਗਾ ਮੈਂ ਲਾ ਕੇ।
ਛੋਟਾ ਜਿਹਾ ਵੈਸੇ ਬਣ ਗਿਆ ਵਧੀਆ।
ਇਹ ਹੁਣ ਆਪਾਂ ਲਾ ਲਾਂਗੇ ਅੱਖ ਨਾਲ ਪਹਿਲੇ ਹੱਥ।
ਅੱਖ ਨੱਕ ਗੁਰਸਾਹਿਬ ਨੇ ਲਾਤੇ ਛੋਟੇ ਛੋਟੇ ਹੱਥ, ਆਈਜ਼ ਲਾਤੀਆਂ ਛੋਟੀ ਛੋਟੀਆਂ।
ਨੱਕ ਕਿੱਥੇ ਹੈ? ਨੱਕ ਲੱਭਣੀ ਪੈਣੀ।
ਗੁਰਸਾਹਿਬ ਦਾ ਤਾਂ ਸਨੋਮੈਨ ਬਣਾਉਣ ਦਾ ਚਾਅ ਨਹੀਂ ਮੁੱਕਦਾ ਨਾ ਗੁਰਸਾਹਿਬ।
ਉਹ ਤਾਂ ਹੈ ਹੀ ਹੈ। ਨੱਕ
ਉਹਦੀ ਲਾ ਲਾ, ਉਹ ਛੋਟੀ ਜੀ ਬਰੀਕ ਜੀ ਆ ਦਮਾ, ਇਹ ਵੀ ਲਾ, ਇਹ ਵਿੱਚ ਪਾ ਕੇ
ਆ ਲੋ, ਨੱਕ ਵੀ ਮਿਲ
ਸਲਿੱਪ ਕਰਦਾ।
ਕਰਕੇ ਚਲਾ ਜੀ।
ਉਹ ਜ਼ਿਆਦਾ ਲੰਬੀ ਨਾ ਕਰ, ਰੁਕ।
ਤੋੜ ਲੈ ਇਹਨੂੰ।
ਬਹੁਤ ਗਰਮ।
ਉਹਨੂੰ ਤੋੜ। ਹਾਂ, ਠੀਕ ਆ। ਨੋਸ ਕਿੰਨਾ ਪਿਆਰਾ ਸਨੋਮੈਨ ਆ ਨਾ ਗੁਰਸਾਹਿਬ, ਛੋਟਾ ਜਿਹਾ ਵਧੀਆ ਬਣਾ ਲਿਆ। ਗੁਰਸਾਹਿਬ ਨੇ ਬਣਾ ਲਿਆ ਸਨੋਮੈਨ ਛੋਟਾ ਜਿਹਾ, ਕਰ ਲਿਆ ਇੰਜੋਏ। ਚੱਲੀਏ ਹੁਣ ਘਰ?
ਚਲੋ ਚਲੋ।
ਬਰਫ਼ ਤੇਜ਼ ਹੋ ਗਈ, ਹੋਰ ਤੇਜ਼ ਹੋਣ ਲੱਗ ਜਾਣੀ। ਦੇਖੋ ਕਿੰਨੀ ਤੇਜ਼ ਬਰਫ਼ ਪੈ ਰਹੀ ਹੈ, ਉੱਪਰੋਂ ਗੋਲੇ ਗਿਰ ਰਹੇ ਆ ਪੂਰੇ। ਬਰਫ਼ ਬਹੁਤ ਜ਼ਿਆਦਾ ਤੇਜ਼ ਪੈਣ ਲੱਗ ਗਈ। ਹੁਣ ਅਸੀਂ ਚੱਲੇ ਆਂ ਘਰ। ਇੱਥੇ ਬਲੌਗ ਦੀ ਕਰਦੇ ਆ ਇੱਥੇ ਸਮਾਪਤੀ। ਗੁਰਸਾਹਿਬ ਨੇ ਸਨੋਮੈਨ ਵੀ ਬਣਾ ਲਿਆ।
ਛੋਟਾ ਜਿਹਾ ਸਨੋਮੈਨ।
ਗੁਰਸਾਹਿਬ ਦਾ ਸਨੋਮੈਨ ਬਣਾ ਲਿਆ ਗੁਰਸਾਹਿਬ ਨੇ। ਕੀ ਕਹਿਣਾ, ਦੱਸ ਹੁਣ।
ਗਾਇਸ, ਹੁਣ ਮੈਂ ਚੱਲਿਆ ਘਰ, ਆਪਾਂ ਵੀਡੀਓ ਕਰਦੇ ਖਤਮ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਫਿਰ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। ਇੱਕ ਮਿੰਟ, ਗੁਲਾਬੋ ਖੋਲਦੇ ਹਾਂ, ਬਰਫ਼ ਚੱਕਦੇ ਹਾਂ, ਉਹਦੇ ਬਾਅਦ ਕਰੂੰਗੇ ਬਾਏ ਬਾਏ। ਨਾ ਨਾ, ਇਹ ਨਹੀਂ ਆਕਣਾ।